ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਮਨਦੀਪ ਸਿੰਘ ਬਲੋਕਪੁਰ। ਪਿਛਲੇ ਦਿਨਾਂ ਦੇ ਵਿੱਚ 22 ਅਪ੍ਰੈਲ ਨੂੰ ਜਿਸ ਤਰ੍ਹਾਂ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ ਤੇ 26 ਭਾਰਤੀਆਂ ਦੀ ਉਸਦੇ ਵਿੱਚ ਮੌਤ ਹੋ ਗਈ ਸੀ, ਤੇ ਉਸਦੇ ਮੱਦੇਨਜ਼ਰ ਜੋ ਕੁਝ ਘਟਨਾਵਾਂ ਸਾਹਮਣੇ ਆਈਆਂ, ਉਸ ਤੋਂ ਬਾਅਦ ਜੋ ਦੋਨੇ ਦੇਸ਼ਾਂ ਦੇ ਵਿੱਚ, ਪਾਕਿਸਤਾਨ ਤੇ ਭਾਰਤ ਦੇ ਵਿੱਚ ਜੋ ਰਿਸ਼ਤੇ ਸੀ, ਉਹ ਕਿਤੇ ਨਾ ਕਿਤੇ ਇੱਕ ਵਾਰ ਫਿਰ ਤਰੇੜ ਹੁੰਦੇ ਦਿਖਾਈ ਦੇ ਰਹੇ ਸੀ। ਉੱਥੇ ਹੀ ਹੁਣ ਜਿੱਥੇ ਪੰਜਾਬ ਦੇ ਵਿੱਚ ਜਿਹੜੀ ਇਸ ਨੂੰ ਲੈ ਕੇ ਜਿਹੜੀ ਬਾਰਡਰਾਂ ਦੇ ਉੱਤੇ ਖਿੱਚੋਤਾਣ ਚੱਲ ਰਹੀ ਸੀ ਜਾਂ ਫਿਰ ਬਾਰਡਰਾਂ ਦੇ ਉੱਤੇ ਜਿਹੜੀ ਸਰਗਰਮੀ ਜਾਂ ਫਿਰ ਵਧਾ ਦਿੱਤੀ ਗਈ ਸੀ, ਉਸ ਦੇ ਬਾਅਦ ਜੋ ਪਾਕਿਸਤਾਨ ਦੇ ਵੱਲੋਂ ਜੋ ਕੁਝ ਕਾਰਵਾਈ ਕੀਤੀ ਜਾ ਰਹੀ ਹੈ, ਉਸ ਦੇ ਮੱਦੇਨਜ਼ਰ ਹੁਣ ਜਿਹੜੇ ਸਾਬਕਾ ਕ੍ਰਿਕਟਰ Shahid Afridi ਨੇ ਪਾਕਿਸਤਾਨ ਤੋਂ, ਉਹਨਾਂ ਨੇ ਪਾਕਿਸਤਾਨ ਦਾ ਪੱਖ ਪੂਰਦਿਆਂ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਭਾਰਤ ਦੇ ਵੱਲੋਂ ਜੋ ਕੁਝ ਇਲਜ਼ਾਮ ਪਾਕਿਸਤਾਨ ਦੇ ਉੱਤੇ ਲਗਾਏ ਗਏ ਨੇ, ਇਸ ਦਾ ਸਬੂਤ ਦੇਣਾ ਚਾਹੀਦਾ, ਬਿਨਾਂ ਸਬੂਤਾਂ ਤੋਂ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਨਾਲ ਹੀ ਉਹਨਾਂ ਨੇ ਕਿਹਾ ਕਿ ਦੋਵੇਂ ਜਿਹੜੇ ਮੁਲਕ ਨੇ, ਇਹਨਾਂ ਨੇ ਆਪਸੀ ਸਾਂਝ ਬਣਾ ਕੇ ਰੱਖਣੀ ਚਾਹੀਦੀ ਹੈ, ਤੇ ਜਿਸ ਦੇ ਮੱਦੇਨਜ਼ਰ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਜਿਹੜੀ ਇਹ ਘਟਨਾਵਾਂ ਹੋਈ ਵਾਪਰੀ ਹੈ, ਇਸ ਦਾ ਸਾਨੂੰ ਬੇਹੱਦ ਅਫਸੋਸ ਹੈ। ਕੋਈ ਵੀ ਧਰਮ ਅਜਿਹੀ ਘਟਨਾਵਾਂ ਨਹੀਂ ਚਾਹੁੰਦਾ। ਇਸ ਨੂੰ ਲੈ ਕੇ Shahid Afridi ਦੇ ਵੱਲੋਂ ਅੱਜ ਵੱਡਾ ਬਿਆਨ ਦਿੱਤਾ ਗਿਆ ਤੇ ਭਾਰਤ ਸਰਕਾਰ ਨੂੰ ਇਹ ਸਲਾਹ ਦਿੱਤੀ ਗਈ ਹੈ ਕਿ ਇਹ ਇਲਜ਼ਾਮ ਲਗਾਉਣ ਤੋਂ ਪਹਿਲਾਂ ਤੁਹਾਨੂੰ ਸਬੂਤ ਦੇਣੇ ਚਾਹੀਦੇ ਸੀ। ਕੀ ਕੁਝ Shahid Afridi ਦੇ ਵੱਲੋਂ ਕਿਹਾ ਗਿਆ, ਤੁਸੀਂ ਇੱਕ ਵਾਰੀ ਪਹਿਲਾਂ ਉਹ ਸੁਣੋ।
एज एम्बेसडर ऑफ पाकिस्तान मैं यही कहूँगा कि देखें, क्रिकेट की वजह से, स्पोर्ट्स की वजह से और स्पोर्ट्स डिप्लोमेसी पे मेरा बहुत स्ट्रॉन्ग बिलीव है। इसको सियासत की नज़र नहीं होना चाहिए। पड़ोसी मुल्क में एक दूसरे का ख्याल रखा जाए। लेकिन ये है कि एपिसोड अभी हुआ है और आपने डायरेक्ट पाकिस्तान का नाम ले लिया, तो एटलीस्ट आपको सबूतों के साथ आए, दुनिया को बताएं, ठीक है। और मैं समझता हूँ कि हमारा किसी का भी कोई मज़हब, जिसका भी कोई जो मज़हब हो, वो दहशतगर्दी को कोई सपोर्ट नहीं करता। एक इंसानियत की, बेगुनाह आदमी की वहाँ पे जो हुआ है, बहुत अफसोस की बात है। पाकिस्तान में जो होता रहा है, बहुत अफसोस है। इस तरह की चीज़ें नहीं होनी चाहिए। पड़ोसी मुल्क हैं, एक दूसरे के ऊपर पड़ोसियों के वैसे भी हकूक होते हैं, तो मैं समझता हूँ कि आपस में रिलेशनशिप बेहतर रहने चाहिए। लड़ाई झगड़े का कोई रिजल्ट है नहीं।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ Shahid Afridi ਦੇ ਵੱਲੋਂ ਆਪਣੇ ਦੇਸ਼ ਪਾਕਿਸਤਾਨ ਦਾ ਪੱਖ ਪੂਰਦਿਆਂ ਭਾਰਤ ਨੂੰ ਸਲਾਹ ਦਿੱਤੀ ਹੈ ਜਾਂ ਨਸੀਹਤ ਦਿੱਤੀ ਹੈ ਕਿ ਤੁਹਾਡੇ ਵੱਲੋਂ ਜੋ ਪਾਕਿਸਤਾਨ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ, ਇਲਜ਼ਾਮ ਲਗਾਉਣ ਤੋਂ ਪਹਿਲਾਂ ਇੱਕ ਵਾਰ ਤੁਸੀਂ ਸਬੂਤ ਪੇਸ਼ ਕਰਦੇ, ਕਿਉਂਕਿ ਜਿਸ ਤਰ੍ਹਾਂ ਜੋ ਕੁਝ ਹਾਲਾਤ ਬਣੇ ਹੋਏ ਨੇ ਜਾਂ ਫਿਰ ਸਰਹੱਦੀ ਇਲਾਕੇ ਦੇ ਉੱਤੇ ਕਰ ਲਈ ਜਾਂ ਫਿਰ ਪੰਜਾਬ ਦੇ ਉਹ ਇਲਾਕੇ ਜਿਹੜੇ ਤਾਰ ਤੋਂ ਪਾਰ, ਬਾਰਡਰ ਤੋਂ ਤਾਰ ਤੋਂ ਪਾਰ ਜਿਹੜੇ ਖੇਤੀ ਕਰਦੇ ਨੇ, ਉਹਨਾਂ ਨੂੰ ਲੈ ਕੇ ਵੀ ਪਿਛਲੇ ਦਿਨਾਂ ਦੇ ਵਿੱਚ ਅਨਾਉਂਸਮੈਂਟ ਕੀਤੀ ਜਾ ਰਹੀਆਂ ਸੀ, ਜਾਂ ਫਿਰ ਕਿਉਂਕਿ ਇੱਕ ਪਾਸੇ ਇਹ ਗੱਲ ਕਹੀ ਜਾ ਰਹੀ ਸੀ ਕਿ ਅਨਾਉਂਸਮੈਂਟ ਨਹੀਂ ਕੀਤੀ ਗਈ, ਪਰ ਜੋ ਸਥਾਨਕ ਲੋਕ ਨੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਉਹਨਾਂ ਨੂੰ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਤੁਸੀਂ ਆਪਣੀ ਫਸਲ ਵੱਢ ਲਿਓ, ਕਿਉਂਕਿ ਗੁਆਂਢੀ ਦੇਸ਼ ਦੇ ਵਿੱਚ ਵੀ ਜੋ ਕੁਝ ਹਾਲਾਤ ਬਣੇ ਹੋਏ ਨੇ, ਭਾਰਤ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ, ਉਸ ਨੂੰ ਲੈ ਕੇ ਸਭ ਦੇ ਨੂੰ ਇੱਕ ਚਿੰਤਾ ਹੈ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁਣ 30 ਅਪ੍ਰੈਲ ਤੋਂ ਬਾਅਦ ਭਾਰਤ ਪਾਕਿਸਤਾਨ ਦੀ ਜੰਗ ਲੱਗੇਗੀ, ਕੀ ਕੁਝ ਹੋਵੇਗਾ। ਇਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ, ਕਿਉਂਕਿ ਜਿਸ ਤਰ੍ਹਾਂ ਭਾਰਤ ਸਰਕਾਰ ਦੇ ਵੱਲੋਂ ਮੋਦੀ PM ਦੇ ਵੱਲੋਂ ਜਿਸ ਤਰ੍ਹਾਂ ਬਿਆਨ ਦਿੱਤੇ ਜਾ ਰਹੇ ਕਿ ਇਹਨੇ ਇਸ ਹਮਲੇਵਾਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਇਸ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਜਿਸ ਤਰ੍ਹਾਂ ਪੰਜਾਬ ਦੇ ਭਾਰਤ ਦੇ ਲੀਡਰਾਂ ਦੇ ਵੱਲੋਂ ਜਾਂ ਫਿਰ ਸਿਆਸਤਦਾਨਾਂ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਤੇ ਲੋਕਾਂ ਦੇ ਵੱਲੋਂ ਗੁੱਸਾ ਜਿੱਥੇ ਜ਼ਾਹਿਰ ਕੀਤਾ ਜਾ ਰਿਹਾ, ਕਿਉਂਕਿ ਜਿਸ ਤਰ੍ਹਾਂ ਬੇਕਸੂਰ 26 ਜਿਹੜੇ ਲੋਕ ਸੀ, ਵਿਅਕਤੀ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਤਾਂ ਜਿਸ ਨੂੰ ਲੈ ਕੇ ਹੁਣ ਇਹ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੇ ਹਾਲਾਤ ਬਣਨਗੇ, ਕੀ ਕੁਝ ਹੋਵੇਗਾ, ਕੀ ਦੋਵੇਂ ਦੇਸ਼ਾਂ ਦੇ ਵਿਚਕਾਰ ਜੰਗ ਲੱਗਣ ਜਾ ਰਹੀ ਹੈ, ਕੀ ਕੁਝ ਹੋਵੇ। ਕਿਉਂਕਿ ਇੱਥੇ ਇੱਕ ਗੱਲ ਦਾ ਜ਼ਿਕਰ ਹੋਰ ਕਰ ਦਈਏ ਕਿ ਜਿਸ ਤਰ੍ਹਾਂ ਭਾਰਤ ਦੇ ਵੱਲੋਂ ਸਿੰਧ ਜਲ ਸਮਝੌਤਾ ਸੀ ਜਿਹੜਾ ਰੱਦ ਕਰ ਦਿੱਤਾ ਗਿਆ ਸੀ, ਜਾਂ ਫਿਰ ਉਸ ਨੂੰ ਪਾਣੀ ਰੋਕਣ ਦੇ ਲਈ ਜੋ ਕੁਝ ਕੀਤਾ ਜਾ ਰਿਹਾ ਹੈ, ਉਸ ਨੂੰ ਲੈ ਕੇ ਪਾਕਿਸਤਾਨ ਦੇ ਲਈ ਵੀ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਹੈ। ਪਰ ਉਸ ਨੂੰ ਲੈ ਕੇ ਜਿਹੜੇ ਪੰਜਾਬ ਦੇ ਵੀ ਵੱਲ ਜਿਹੜੇ ਭਾਖੜਾ ਡੈਮ ਜਾਂ ਫਿਰ ਹੋਰ ਡੈਮ ਨੇ, ਉਹਨਾਂ ਦੇ ਉੱਤੇ ਵੀ ਸਖਤੀ ਵਧਾ ਦਿੱਤੀ ਗਈ ਹੈ। ਕਿਤੇ ਨਾ ਕਿਤੇ ਕੋਈ ਅੱਤਵਾਦੀ ਜਾਂ ਫਿਰ ਕੁਝ ਇਹੋ ਜਿਹੇ ਲੋਕ ਕੋਈ ਉਹੋ ਜਿਹੀ ਅਣਸੁਖਾਵੀਂ ਜਿਹੜੀ ਘਟਨਾ ਨਾ ਕਰਦੇ ਨੇ, ਕੋਈ ਐਸੀ ਸ਼ਰਾਰਤ ਨਾ ਕਰਦੇ ਜਿਸ ਦੇ ਕਰਕੇ ਵੱਡਾ ਨੁਕਸਾਨ ਹੋ ਜਾਵੇ। ਇਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਹਾਈ ਅਲਰਟ ਤੇ ਕਈ ਚੀਜ਼ਾਂ ਨੇ ਜਿਹੜੀ ਪੰਜਾਬ ਦੇ ਵਿੱਚ ਭਾਰਤ ਦੇ ਨਾਲ ਲੱਗਦੇ ਪਾਕਿਸਤਾਨ ਦੇ ਸਰਹੱਦੀ ਖੇਤਰ ਦੇ ਵਿੱਚ ਹੋ ਰਹੀਆਂ ਨੇ, ਉਸ ਨੂੰ ਲੈ ਕੇ ਸਰਕਾਰ ਪੂਰੀ ਸੁਚੇਤ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਜੋ ਕੁਝ ਹਾਲਾਤ ਬਣੇ ਹੋਏ ਨੇ ਇਸੇ ਕਿਸ ਤਰ੍ਹਾਂ ਨਜਿੱਠਦੇ ਨੇ ਜਾਂ ਫਿਰ ਇਹਦੇ ਵਿੱਚ ਹੋਰ ਤਰੇੜ ਵਧਦੀ ਦਿਖਾਈ ਦੇਵੇਗੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਸੰਬੰਧ ਜਿਹੜੇ ਸੁਖਾਲੇ ਨਹੀਂ ਹੈਗੇ। ਪਰ ਹੁਣ ਜੋ Shahid Afridi ਦੇ ਵੱਲੋਂ ਬਿਆਨ ਦਿੱਤਾ ਗਿਆ, ਤੁਸੀਂ ਉਸ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।